ਅੱਛਾ, ਨਮਕ ਦੀ ਮੈਂ ਗੱਲ ਕਰਾਂ, ਤੁਸੀਂ ਦੱਸਿਆ ਕਿ ਨਮਕ ਦੇ ਬਹੁਤ ਜ਼ਿਆਦਾ ਫਾਇਦੇ ਨੇ, ਸਬਜ਼ੀ ਤੋਂ ਇਲਾਵਾ ਜਿਹੜੇ ਬਿਮਾਰੀਆਂ ਲਈ ਤੇ ਘਰਾਂ ਦੇ ਵਿੱਚ ਪੋਚੇ ਲਈ ਵੀ ਇਸਤੇਮਾਲ ਕੀਤੇ ਜਾਂਦੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਕਿੰਨੇ ਟਾਈਪ ਦੇ ਨਮਕ ਵੇਚਦੇ ਹੋ?
ਨਮਕ ਜੀ ਚਾਰ ਪੰਜ ਤਰ੍ਹਾਂ ਦਾ ਨਮਕ ਹੈਗਾ ਜੀ।
ਹਾਂ।
ਇੱਕ ਤਾਂ ਹੈਗਾ ਜੀ ਸੇਂਦਾ, ਇੱਕ ਹੈਗਾ ਕਾਲਾ, ਇੱਕ ਇਰਾਨੀ ਨਮਕ ਹੈ, ਗਾਚੀ ਮਾਟੀ ਹੈ, ਕਾਲਾ ਨਮਕ ਹੈ।
ਜੀ। ਅੱਛਾ।
ਇੱਕ ਫਟਕੜੀ ਹੈਗੀ ਗੁਲਾਬੀ ਵਾਲੀ।
ਕਿਹੜਾ ਨਮਕ ਕਿਹੜੀ ਬਿਮਾਰੀ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ?
ਜਿਹੜਾ ਆਪਣੇ ਇਹ ਸੇਂਦਾ ਨਮਕ ਹੋ ਗਿਆ, ਇਹਦੇ ਬੀਪੀ ਵੱਧਦਾ ਹੋਵੇ, ਘਟਦਾ, ਉਹਦੇ ਵਾਸਤੇ ਯੂਜ਼ ਹੁੰਦਾ ਜੀ। ਜੇ ਜੋ ਕੈਂਸਰ ਦੀ ਬਿਮਾਰੀ ਹੋਵੇ, ਜੇ ਬੁਖਾਰ ਹੁੰਦਾ ਹੋਵੇ, ਉਹਦੇ ਵਾਸਤੇ ਹੁਣ ਤਾਂ ਲੋਕਾਂ ਨੂੰ ਜ਼ਿਆਦਾਤਰ ਪਤਾ ਹੀ ਲੱਗਿਆ ਵੀ ਇਹੀ ਯੂਜ਼ ਕਰਦੇ ਆ।
ਅੱਛਾ।
ਜਿਹੜਾ ਦੂਜਾ
ਮਤਲਬ ਕੈਂਸਰ ਵਰਗੀ ਵੱਡੀ ਬਿਮਾਰੀ ਦੇ ਇਲਾਜ ਦੇ ਲਈ ਵੀ ਇਹੀ ਵਰਤਿਆ ਜਾਂਦਾ ਹੈ।
ਇਹ ਮਤਲਬ ਇਹੀ ਵਰਤਦੇ ਨੇ।
ਤੇ ਤੁਹਾਨੂੰ ਕਿਹਨੇ ਦੱਸਿਆ ਕਿ ਇਹ ਵਰਤਿਆ ਜਾਂਦਾ ਹੈ?
ਇਹ ਜੀ ਸਾਰੇ ਦੱਸਦੇ ਹੁੰਦੇ ਤਾਂ ਹੀ ਸਾਨੂੰ ਪਤਾ, ਪੜ੍ਹਿਆ ਵੀ ਹੈ ਇਹਦੇ ਬਾਰੇ ਜੀ।
ਅੱਛਾ, ਪੜਿਆ ਹੋਇਆ ਸੀ।
ਇਹ ਹਾਂਜੀ ਹਾਂਜੀ।
ਹਾਂ,
ਇਹ ਕਾਲਾ ਨਮਕ ਹੈ, ਜਿਹਨੂੰ ਗੈਸ ਬਣਦੀ ਹੋਵੇ, ਪੇਟ 'ਚ ਕਬਜ਼ ਹੁੰਦੀ ਹੋਵੇ, ਉਹਦੇ ਵਾਸਤੇ ਕਾਲਾ ਨਮਕ ਵਰਤਿਆ ਜਾਂਦਾ।
ਹਾਂ।
ਇਹ ਫਰੂਟ 'ਤੇ, ਦਹੀਂ ਲੱਸੀ 'ਚ ਮਤਲਬ ਕਿ ਵਰਤਿਆ ਜਾਂਦਾ, ਸਲਾਦ 'ਚ ਵਰਤਿਆ ਜਾਂਦਾ।
ਦੱਸੋਗੇ ਨਮਕ ਵੇਚਣਾ ਕਦੋਂ ਤੋਂ ਸਟਾਰਟ ਕੀਤਾ ਹੈ, ਕਿੰਨਾ ਕੁ ਟਾਈਮ?
ਜੀ ਇਹ ਸਾਡਾ ਜੀ ਮੇਰੇ ਬਾਪੂ ਵੀ ਵੇਚਦਾ ਜੀ, ਹੁਣ ਮੈਂ ਵੀ ਵੇਚਣ ਲੱਗਿਆ ਜੀ।
ਅੱਛਾ, ਬਾਪੂ ਜੀ ਵੀ ਲੁਧਿਆਣੇ ਵੇਚਦੇ ਸੀ?
ਹਾਂ, ਉਹ ਵੀ ਵੇਚਣ ਆਉਂਦੇ ਸੀ ਪਹਿਲਾਂ, ਰੇਹੜੇ ਸੀ, ਘੋੜੇ ਰੇਹੜੇ 'ਤੇ ਆਉਂਦੇ ਸੀ।
ਹਾਂ।
ਹੁਣ ਅਸੀਂ ਟਰੈਕਟਰ ਦੇ ਵੇਚਣ ਆਉਂਦੇ ਆ।
ਹੁਣ ਇੱਥੇ ਨਮਕ ਦੀ ਜੇ ਮੈਂ ਗੱਲ ਕਰਾਂ, ਨਮਕ ਅਕਸਰ ਹੀ ਆਪਾਂ ਆਪਣੇ ਘਰਾਂ ਦੇ ਵਿੱਚ ਵਰਤਦੇ ਨੇ, ਪਰ ਅੱਜ ਸਾਡੇ ਨਾਲ ਇੱਕ ਬਾਈ ਮੌਜੂਦ ਹੈ ਜਿਨ੍ਹਾਂ ਦਾ ਨਾਮ ਬਿੱਟੂ ਸਿੰਘ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਤਰੀਕੇ ਦੇ ਨਮਕ ਜਿਹੜੇ ਨੇ ਵੇਚ ਰਹੇ ਨੇ, ਜਿਹਦੇ ਨਾਲ ਨਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਮਕ ਜਿਹੜੇ ਨੇ ਸਿਰਫ ਸਬਜ਼ੀਆਂ ਤੋਂ ਇਲਾਵਾ ਜਿਹੜੇ ਨੇ ਘਰਾਂ ਦੇ ਵਿੱਚ ਯਾਨੀ ਕਿ ਪੋਚੇ ਲਈ ਜਾਂ ਫਿਰ ਬਿਮਾਰੀਆਂ ਲਈ ਵੀ ਜਿਹੜਾ ਇਸਤੇਮਾਲ ਕੀਤੇ ਜਾਂਦੇ ਨੇ। ਤੇ ਭਾਜੀ ਸਾਡੇ ਨਾਲ ਮੌਜੂਦ ਹੈ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਭਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਕਿੱਧਰੋਂ ਆਉਂਦੇ ਹੋ ਭਾਜੀ?
ਮੈਂ ਜੀ ਕੈਥਲ ਦਾ ਜੀ, ਹਰਿਆਣੇ ਤੋਂ ਕੈਥਲ ਦਾ।
ਕੈਥਲ ਤੋਂ।
ਪੁਆਧ ਏਰੀਆ ਸਾਡਾ ਜੀ।
ਅੱਛਾ, ਭੂਆ ਕੋਲੇ ਰਹਿੰਦੇ ਹੋ?
ਨਹੀਂ, ਪੁਆਧ ਏਰੀਆ।
ਅੱਛਾ, ਭੂਆ ਦੇ ਏਰੀਆ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਦੱਸੋਗੇ ਨਮਕ ਵੇਚਣਾ ਕਦੋਂ ਤੋਂ ਸਟਾਰਟ ਕੀਤਾ ਹੈ, ਕਿੰਨਾ ਕੁ ਟਾਈਮ ਹੋ ਗਿਆ?
ਜੀ ਇਹ ਸਾਡਾ ਜੀ ਮੇਰੇ ਬਾਪੂ ਵੀ ਵੇਚਦਾ ਜੀ, ਹੁਣ ਮੈਂ ਵੀ ਵੇਚਣ ਲੱਗਿਆ ਜੀ।
ਅੱਛਾ, ਬਾਪੂ ਜੀ ਵੀ ਲੁਧਿਆਣੇ ਵੇਚਦੇ ਸੀ?
ਹਾਂ, ਉਹ ਵੀ ਵੇਚਣ ਆਉਂਦੇ ਸੀ ਪਹਿਲਾਂ, ਰੇਹੜੇ ਸੀ, ਘੋੜੇ ਰੇਹੜੇ 'ਤੇ ਆਉਂਦੇ ਸੀ।
ਹਾਂ।
ਹੁਣ ਅਸੀਂ ਟਰੈਕਟਰ ਦੇ ਵੇਚਣ ਆਉਂਦੇ ਆ।
ਹੁਣ ਇੱਥੇ ਸਟੇ ਕਰਦੇ ਹੋ ਕਿ?
ਇੱਥੇ ਜੀ ਮੈਂ ਕੁਟੀਆ ਸਾਹਿਬ ਗੁਰਦੁਆਰੇ ਰੁਕ ਜਾਂਦਾ ਸਾਹਮਣੇ। ਹਾਂ।
ਅੱਛਾ, ਕਿੰਨੇ ਟਾਈਮ ਬਾਅਦ ਘਰ ਜਾਂਦੇ ਹੋ?
ਬਸ ਜੀ 10-15 ਦਿਨ ਬਾਅਦ ਚਲੇ ਜਾਂਦੇ ਆ, ਇੱਕ ਦੋ ਦਿਨ ਵਾਸਤੇ ਫੇਰ ਆ ਜਾਂਦੇ ਆ।
ਅੱਛਾ, ਨਮਕ ਦੀ ਮੈਂ ਗੱਲ ਕਰਾਂ, ਤੁਸੀਂ ਦੱਸਿਆ ਕਿ ਨਮਕ ਦੇ ਬਹੁਤ ਜ਼ਿਆਦਾ ਫਾਇਦੇ ਨੇ, ਸਬਜ਼ੀ ਤੋਂ ਇਲਾਵਾ ਜਿਹੜੇ ਬਿਮਾਰੀਆਂ ਲਈ ਤੇ ਘਰਾਂ ਦੇ ਵਿੱਚ ਪੋਚੇ ਲਈ ਵੀ ਇਸਤੇਮਾਲ ਕੀਤੇ ਜਾਂਦੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਕਿੰਨੇ ਟਾਈਪ ਦੇ ਨਮਕ ਵੇਚਦੇ ਹੋ?
ਨਮਕ ਜੀ ਚਾਰ ਪੰਜ ਤਰ੍ਹਾਂ ਦਾ ਨਮਕ ਹੈਗਾ ਜੀ।
ਹਾਂ।
ਇੱਕ ਤਾਂ ਹੈਗਾ ਜੀ ਸੇਂਦਾ, ਇੱਕ ਹੈਗਾ ਕਾਲਾ, ਇੱਕ ਇਰਾਨੀ ਨਮਕ ਹੈ, ਗਾਚੀ ਮਾਟੀ ਹੈ, ਕਾਲਾ ਨਮਕ ਹੈ।
ਜੀ। ਅੱਛਾ।
ਇੱਕ ਫਟਕੜੀ ਹੈਗੀ ਗੁਲਾਬੀ ਵਾਲੀ।
ਅੱਛਾ।
ਹਾਂਜੀ।
ਤੇ ਦੱਸੋਗੇ ਕਿ ਕਿਹੜਾ ਨਮਕ ਕਿਹੜੀ ਬਿਮਾਰੀ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ?
ਜਿਹੜਾ ਆਪਣੇ ਇਹ ਸੇਂਦਾ ਨਮਕ ਹੋ ਗਿਆ, ਇਹਦੇ ਬੀਪੀ ਵੱਧਦਾ ਹੋਵੇ, ਘਟਦਾ, ਉਹਦੇ ਵਾਸਤੇ ਯੂਜ਼ ਹੁੰਦਾ ਜੀ। ਜੇ ਜੋ ਕੈਂਸਰ ਦੀ ਬਿਮਾਰੀ ਹੋਵੇ, ਜੇ ਬੁਖਾਰ ਹੁੰਦਾ ਹੋਵੇ, ਉਹਦੇ ਵਾਸਤੇ ਹੁਣ ਹੁਣ ਤਾਂ ਲੋਕਾਂ ਨੂੰ ਜ਼ਿਆਦਾਤਰ ਪਤਾ ਹੀ ਲੱਗਿਆ ਵੀ ਇਹੀ ਯੂਜ਼ ਕਰਦੇ ਆ ਜਿਹੜਾ ਦੂਜਾ।
ਅੱਛਾ। ਮਤਲਬ ਕੈਂਸਰ ਵਰਗੀ ਵੱਡੀ ਬਿਮਾਰੀ ਦੇ ਇਲਾਜ ਦੇ ਲਈ ਵੀ ਇਹੀ ਵਰਤਿਆ ਜਾਂਦਾ ਹੈ।
ਇਹੀ ਵਰਤਦੇ ਨੇ।
ਤੇ ਤੁਹਾਨੂੰ ਕਿਹਨੇ ਦੱਸਿਆ ਕਿ ਇਹ ਵਰਤਿਆ ਜਾਂਦਾ ਹੈ?
ਇਹ ਜੀ ਸਾਰੇ ਦੱਸਦੇ ਹੁੰਦੇ ਤਾਂ ਹੀ ਸਾਨੂੰ ਪਤਾ, ਪੜ੍ਹਿਆ ਵੀ ਹੈ ਇਹਦੇ ਬਾਰੇ ਜੀ।
ਅੱਛਾ, ਪੜਿਆ ਹੋਇਆ ਤੁਸੀਂ।
ਇਹ ਹਾਂਜੀ ਹਾਂਜੀ।
ਹਾਂ।
ਇਹਦੇ ਫਾਇਦੇ ਬਹੁਤ ਨੇ, ਹਰ ਬਿਮਾਰੀ ਦੇ ਵਿੱਚ ਇਹੀ ਕੰਮ ਹੁੰਦਾ ਜੀ।
ਅੱਛਾ।
ਇਹਦਾ ਹੀ ਵਰਤਣਾ ਚਾਹੀਦਾ। ਇਹ ਕਾਲਾ ਨਮਕ ਹੈ, ਜਿਹਨੂੰ ਗੈਸ ਬਣਦੀ ਹੋਵੇ, ਪੇਟ 'ਚ ਕਬਜ਼ ਹੁੰਦੀ ਹੋਵੇ, ਉਹਦੇ ਵਾਸਤੇ ਕਾਲਾ ਨਮਕ ਵਰਤਿਆ ਜਾਂਦਾ।
ਕਹਿੰਦੇ ਵੀ। ਹਾਂ।
ਇਹ ਫਰੂਟ 'ਤੇ, ਦਹੀਂ ਲੱਸੀ 'ਚ ਮਤਲਬ ਕਿ ਵਰਤਿਆ ਜਾਂਦਾ, ਸਲਾਦ 'ਚ ਵਰਤਿਆ ਜਾਂਦਾ।
ਜਾਇਕੇ ਦੇ ਤੌਰ ਤੇ ਇਸਤੇਮਾਲ ਕੀਤਾ।
ਇਹ ਬਿਲਕੁਲ ਸਵਾਦ ਹੁੰਦਾ ਜੀ ਇਹਦਾ ਜੀ।
ਹਾਂ।
ਇਹ ਕਿਸਮ ਦਾ ਚਾਟ ਮਸਾਲੇ ਵਰਗਾ ਹੀ ਹੁੰਦਾ, ਸਵਾਦ ਬਹੁਤ ਹੁੰਦਾ ਜੀ। ਹਾਂਜੀ।
ਇਸ ਤੋਂ ਇਲਾਵਾ?
ਫਟਕੜੀ ਹੈਗੀ ਹੈ, ਜਿਹਨੂੰ ਖਾਰਿਸ਼ ਖੂਰਿਸ਼ ਹੁੰਦੀ ਹੋਵੇ, ਜੇ ਦੰਦ 'ਚ ਕੀੜਾ ਲੱਗਿਆ ਹੋਵੇ, ਜਿਵੇਂ 1 ਲੀਟਰ ਪਾਣੀ ਲੈ ਕੇ ਉਹਦੇ 'ਚ 10-12 ਲੌਂਗ ਪਾ ਕੇ ਫਟਕੜੀ ਦਾ ਛੋਟਾ ਡਲਾ ਪਾ ਲਿਆ ਤੇ ਉਹਨੂੰ 4-5 ਦਿਨ ਨਾ, 3-4 ਦਿਨ ਰੱਖੀ ਰੱਖੋ ਪਾਣੀ ਦੇ ਵਿੱਚ, 1 ਲੀਟਰ ਤੇ ਬੋਤਲ ਦੇ ਵਿੱਚ ਪਾ ਕੇ ਰੱਖ ਲਓ।
ਹੂੰ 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 ਹੂੰ।
ਜਦੋਂ ਉਹਦਾ 2-3 ਦਿਨ ਬਾਅਦ ਆਪਾਂ ਕੁਰਲਾ ਕਰਾਂਗੇ ਨਾ, ਸਾਰੀ ਉਮਰ ਦਾ ਕੀੜਾ ਨਹੀਂ ਲੱਗੂਗਾ, ਦੰਦਾਂ ਨੂੰ ਕੀੜਾ ਨਹੀਂ ਲੱਗੂਗਾ ਬਿਲਕੁਲ ਵੀ।
ਦੰਦਾਂ ਨੂੰ। ਕਿਆ ਬਾਤ ਹੈ।
ਹਾਂਜੀ।
ਸੋ ਫਟਕਰੀ ਇੱਕ ਏਦਾਂ ਦੀ ਫਟਕਰੀ ਹੈ ਜਿਹਦੇ ਵਿੱਚ ਭਾਈ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੰਦਾਂ ਨੂੰ ਜਿਹੜਾ ਹੈ ਸਾਰੀ ਉਮਰ ਕੀੜਾ ਨਹੀਂ ਲੱਗੂਗਾ। ਦੱਸੋਗੇ ਕਿ ਇਹ ਕਿੰਨੇ ਕੁ ਅਲੱਗ ਬਾਕੀਆਂ ਨਾਲੋਂ ਕੀ ਅਲੱਗ ਹੈ, ਕਿਉਂਕਿ ਇਹ ਤਾਂ ਦੁਕਾਨਾਂ ਤੇ ਵੀ ਮਿਲਦੀ ਹੈ।
ਇਹ ਜੀ ਇਹ ਉਹ ਚਿੱਟੇ ਵਾਲੀ ਮਿਲਦੀ ਹੈ, ਚਿੱਟੇ ਵਾਲੇ ਨਾਲ ਫਾਇਦਾ ਹੁੰਦਾ, ਗੁਲਾਬੀ ਇਹਦਾ ਫਾਇਦਾ ਹੁੰਦਾ। ਇਹ ਇਹ ਦੇਸੀ ਹੁੰਦੀ।
ਅੱਛਾ, ਗੁਲਾਬੀ ਵਾਲੀ। ਇਹ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਜੀ ਅਸੀਂ ਡੀਲਰਾਂ ਕੋਲੋਂ ਲੈ ਕੇ ਆਉਂਦੇ, ਜਿਹੜੇ ਵੱਡੇ ਵੱਡੇ ਡੀਲਰ ਆਉਂਦੇ ਆ ਨਾ, ਜਿਹਨਾਂ ਕੋਲ ਵੱਡੀ ਮਤਲਬ ਕਿ ਹੁੰਦੇ, ਉਹਨਾਂ ਕੋਲ ਖਰੀਦ ਕੇ ਲੈ ਕੇ ਆਉਂਦੇ।
ਹਾਂ। ਅੱਛਾ, ਉਹਦੇ ਕੋਲੋਂ ਖਰੀਦ ਕੇ ਲੈ ਕੇ ਆਉਂਦੇ।
ਹਾਂਜੀ ਹਾਂਜੀ।
ਹਾਂ।
ਇਹ ਪਾਕਿਸਤਾਨੀ ਨਮਕ ਹੈ, ਇਹ ਵਾਲਾ ਈਰਾਨੀ ਨਮਕ ਹੈ।
ਇਰਾਨੀ ਨਮਕ, ਇਹਦੇ ਵਿੱਚ ਕੀ ਹੁੰਦਾ ਇਰਾਨੀ ਨਮਕ?
ਇਹ ਵੀ ਪਹਾੜੀ ਨਮਕ ਹੁੰਦਾ, ਵੈਸੇ ਹੁੰਦਾ ਤਾਂ ਕੁਝ ਨਹੀਂ, ਇਹ ਵੀ ਪਹਾੜੀ ਹੁੰਦਾ, ਇਹ ਈਰਾਨ ਦਾ ਹੁੰਦਾ ਜੀ।
ਅੱਛਾ, ਇਹ ਨਾਰਮਲੀ ਸਬਜ਼ੀਆਂ ਦੇ ਵਿੱਚ ਯੂਜ਼ ਕਰਦੇ।
ਹਾਂ, ਆਪ ਯੂਜ ਕਰਦੇ ਨੇ ਲੋਕੀ, ਲੈ ਕੇ ਜਾਂਦੇ ਨੇ ਡੰਗਰਾਂ ਵਾਸਤੇ, ਇਹ ਵੀ ਲੈ ਕੇ ਜਾਂਦੇ ਨੇ ਗਾਚੀ ਮਾਟੀ, ਜਿਵੇਂ ਕਿ ਆਪਾਂ ਸਾਬਣ ਯੂਜ ਕਰਦੇ ਨੇ ਕੈਮੀਕਲ ਵਾਲੀ, ਪਹਿਲੇ ਆਪਣੇ ਬਜ਼ੁਰਗ ਇਹ ਯੂਜ ਕਰਦੇ ਸੀ ਨਹਾਉਣ ਵਾਸਤੇ।
ਹਾਂ ਹਾਂ, ਬਿਲਕੁਲ। ਤੇ ਇਸ ਤੋਂ ਇਲਾਵਾ ਪਾਕਿਸਤਾਨੀ ਨਮਕ ਦੀ ਮੈਂ ਗੱਲ ਕਰਾਂ, ਕਹਿੰਦੇ ਪਾਕਿਸਤਾਨੀ ਨਮਕ ਵੀ ਅੱਜ ਕੱਲ੍ਹ ਲੋਕੀ ਬਹੁਤ ਜ਼ਿਆਦਾ ਵਰਤਣ ਲੱਗ ਪਏ।
ਹਾਂਜੀ। ਇਹ ਪਾਕਿਸਤਾਨੀ ਹੈ ਜੀ, ਸਿੰਧਾ ਨਮਕ ਪਾਕਿਸਤਾਨੀ ਨੂੰ ਕਹਿੰਦੇ ਆ।
ਅੱਛਾ, ਇਹਨੂੰ ਪਾਕਿਸਤਾਨੀ ਹੀ ਕਹਿੰਦੇ ਨੇ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਸੀ ਕਿ ਘਰ ਦੇ ਪੋਚਿਆਂ ਲਈ ਵੀ ਕੰਮ ਵਰਤਿਆ ਜਾਂਦਾ, ਉਹ ਕਿਹੜਾ ਹੈ?
ਅੱਛਾ, ਇਹ ਸਮੁੰਦਰੀ ਨਮਕ ਹੈ ਜੀ।
ਹਾਂ।
ਇਹਦੇ ਨਾਲ ਲੋਕੀ ਨਹਾਉਂਦੇ ਵੀ ਨੇ ਜੀ। ਅੱਛਾ, ਨਹਾਉਂਦੇ ਇਹਦੇ ਨਾਲ ਵੀ ਹੈਗੇ ਆ।
ਅੱਛਾ।
ਤੇ ਇਹਦੇ ਪਾਣੀ ਕਹਿੰਦੇ ਵੀ ਸਰੀਰ ਸਾਫ਼ ਹੁੰਦਾ ਇਹਦੇ ਨਾਲ।
ਨਹਾਉਣ ਦਾ ਕੀ ਫਾਇਦਾ ਨਹੀਂ, ਕੀ ਹੁੰਦਾ ਇਹਦੇ ਨਾਲ? ਅੱਛਾ, ਬੈਕਟੀਰੀਆ ਮਾਰ ਦਿੰਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ
ਇਹਦੇ ਘਰ ਦੇ ਪੋਚੇ ਵਿੱਚ ਮੱਖੀ ਮੱਛਰ ਨਾ ਆਉਣ, ਉਹਦੇ ਲਈ ਵੀ ਵਰਤਿਆ ਜਾਂਦਾ ਹੈ ਜੀ।
ਜੀ। ਤੇ ਦੱਸੋਗੇ ਕਿ ਕਿੰਨੇ ਕੁ ਵੈਲਿਊ ਹੈ ਇਹਨਾਂ ਦੀ? ਜੇ ਮੈਂ ਇੱਕ ਪੈਕੇਟ ਦੀ ਗੱਲ ਕਰਾਂ, ਕਿੰਨੇ ਕੁ ਰੁਪਏ ਦੇ ਵਿੱਚ ਇਹ ਪੈ ਜਾਂਦਾ ਹੈ?
ਇਹ ਜੀ 60-70 ਰੁਪਏ ਕਿਲੋ ਮਿਲਦਾ ਜੀ, ਜਿੱਥੇ ਮਰਜ਼ੀ ਲੈ ਲਓ ਜੀ।
ਹਾਂ।
60-70 ਰੁਪਏ ਕਿਲੋ ਅਸੀਂ ਵੇਚੀ ਜਾਂਦੇ ਹਾਂ, 70 ਰੁਪਏ ਕਿਲੋ, 60 ਰੁਪਏ ਕਿਲੋ ਇਹਦਾ ਦੇਈ ਜਾਂਦੇ।
ਤੁਹਾਡੀ ਆਪਣੀ ਖੇਤੀ ਹੈ ਜਾਂ ਤੁਸੀਂ ਵੀ ਕਿੱਥੋਂ ਲੈ ਕੇ ਆਉਂਦੇ ਹੋ?
ਅਸੀਂ ਤਾਂ ਡਲੇ ਖਰੀਦ ਕੇ ਲੈਂਦੇ ਹਾਂ, ਪਸਾ ਆਪਣੇ ਆਪ ਹੀ ਲੈਂਦੇ ਹਾਂ।
ਆਪ ਤੁਸੀਂ ਲੈਂਦੇ ਹੋ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਨਮਕ ਜਿਹੜਾ ਸਭ ਤੋਂ ਜ਼ਿਆਦਾ ਕਿਹੜਾ ਨਮਕ ਵਿਕਦਾ ਹੈ?
ਮੇਰੇ ਕੋਲ ਜੀ ਸੇਂਦਾ ਹੀ ਨਮਕ ਹੈ, ਇਹੀ ਵੇਚਦੇ ਅਸੀਂ, ਦੂਜਾ ਨਹੀਂ ਵੇਚਦੇ ਹੈਗੇ।
ਸਭ ਤੋਂ ਜ਼ਿਆਦਾ ਹੀ ਵਿਕਦਾ ਹੈ।
ਇਹੀ ਵਿਕਦਾ ਹੈ ਜੀ।
ਲੋਕਾਂ ਵੱਲੋਂ ਕਿਸ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਹੈ?
ਬਸ ਸੇਂਦਾ ਨਮਕ ਜ਼ਿਆਦਾ ਹੀ ਲੈ ਕੇ ਜਾਂਦੇ ਨੇ ਲੋਕੀ ਜੀ।
ਅੱਛਾ, ਲੇਕਿਨ ਡਲੇ ਵੀ ਲੈ ਕੇ ਜਾਂਦੇ ਨੇ, ਕਹਿੰਦੇ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਰੱਖਣੇ ਹੈ, ਨੈਗੇਟਿਵਿਟੀ ਦੂਰ ਹੁੰਦੀ ਹੈ, ਏਦਾਂ ਤੇ ਕੁਝ ਗਾਹਕ ਆਉਂਦੇ ਨੇ?
ਹਾਂ ਹਾਂਜੀ, ਗਾਹਕ ਮੇਰੇ ਕੋਲ ਆਉਂਦੇ, ਪੰਡਤ ਵੀ ਆਉਂਦੇ ਨੇ ਜੀ, ਉਹ ਲੈ ਕੇ ਜਾਂਦੇ ਡਲੇ, ਦੋ 1.25 ਕਿੱਲੋ ਦਾ, ਕੋਈ 2.5 ਕਿੱਲੋ ਦਾ, ਕੋਈ 3 ਕਿਲੋ ਦਾ ਆਪਣੇ ਸ਼ੋਰੂਮ ਵਿੱਚ ਰੱਖਣ ਵਾਸਤੇ ਲੈ ਜਾਂਦੇ ਨੇ, ਕਹਿੰਦੇ ਨੈਗੇਟਿਵਿਟੀ ਦੂਰ ਹੁੰਦੀ ਆ।
ਸਹੀ ਗੱਲ ਹੈ, ਹੁੰਦੀ ਹੈ।
ਤੇ ਦੇਖੋ ਜੀ, ਮੈਂ ਤਾਂ ਇੱਕ ਗੁਰੂ ਦਾ ਸਿੱਖ ਆ, ਮੈਂ ਵਹਿਮ ਨਹੀਂ ਕਰਦਾ, ਪਰ ਪੰਡਤ ਕੋਲ ਕਹਿੰਦੇ ਆ ਤੇ ਉਹਨਾਂ ਦੀ ਗੱਲ ਮੰਨਦੇ ਆ, ਉਹਨਾਂ ਦਾ ਅਸੀਂ ਵਿਰੋਧ ਨਹੀਂ ਕਰਦੇ ਹੈਗੇ। ਹਾਂਜੀ।
ਤੇ ਦੱਸੋਗੇ ਕਿ ਲੋਕੇਸ਼ਨ ਕੀ ਹੈ, ਜੇਕਰ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲ ਤਾਂ?
ਮੈਂ ਜੀ ਇੱਥੇ ਜੀ ਚੰਡੀਗੜ੍ਹ ਰੋਡ ਆ, ਰੀਗਲ ਬਲੂ ਹੋਟਲ ਦੇ ਸਾਹਮਣੇ ਆ, ਇਹ ਕੁਟੀਆ ਸਾਹਿਬ ਗੁਰਦੁਆਰੇ ਦੇ ਕੋਲ ਹੀ ਪੈਂਦਾ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੋਂ ਹੁੰਦੇ ਹੋ?
ਮੈਂ ਸਵੇਰੇ ਇੱਥੇ ਜੀ 7 ਵਜੇ ਆ ਜਾਂਦਾ, ਸ਼ਾਮ ਨੂੰ 7 ਵਜੇ ਤੱਕ ਹੀ ਰਹਿੰਦਾ।